ਹਾਂਜੀ, ਕੀ ਹਾਲ ਚਾਲ ਆ ਜੀ? ਆਹ ਜਿਹੜੀਆਂ ਨਾ ਤੁਸੀਂ ਪਿੱਛੇ ਫੋਟੋਆਂ ਦੇਖਣ ਦੇ ਆ, ਇਹ ਮੁੰਡਾ ਸੀਗਾ ਮੇਰਾ ਭਰਾ, ਠੀਕ ਆ, ਜਿਹੜਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਆ, ਇੱਕ ਡਰਾਈਵਰ ਦੀ ਗਲਤੀ ਦੇ ਨਾਲ, ਹੈ ਨਾ। ਦੇਖੋ, ਇਹ ਟਿੱਪਰ ਦੇ ਥੱਲੇ ਆਇਆ ਵਾ, ਆਪਣੀ ਰੋਜੀ ਰੋਟੀ ਦੀ ਭਾਲ ਦੇ ਵਿੱਚ ਕੰਮ 'ਤੇ ਜਾਂਦਾ ਪਿਆ ਸੀਗਾ। ਦੋ ਮੁੰਡੇ ਸੀਗੇ, ਇੱਕ ਇਹਦਾ ਦੋਸਤ ਸੀਗਾ, ਤੇ ਆਰਾਮ ਨਾਲ ਜਾਂਦੇ ਪਏ ਆ। ਦੋ ਟਿੱਪਰ ਸੀਗੇ, ਇੱਕ ਦੂਜੇ ਨੂੰ ਯਾਨੀ ਕਿ ਕ੍ਰੋਸ ਕਰਦਾ ਪਿਆ ਸੀਗਾ। ਇਹਨੇ ਪਿੱਛਿਓਂ ਲਿਆ ਕੇ ਜਿੱਦਾਂ ਮਾਰਿਆ ਟਿੱਪਰ, ਠੀਕ ਆ, ਤੇ ਫਿਰ ਰੁਕਿਆ ਵੀ ਨਹੀਂ, ਜਦ ਕਿ ਜੇ ਤੂੰ ਯਾਰ ਮਾਰ ਹੀ ਦਿੱਤਾ ਆ। ਉਹ ਸਾਈਡ ਨੂੰ ਡਿੱਗ ਗਏ ਆ, ਇੱਕ ਮੁੰਡਾ ਸਾਈਡ ਨੂੰ ਡਿੱਗ ਗਿਆ, ਇੱਕ ਇਹਦੇ ਟਾਇਰਾਂ ਵੱਲ ਨੂੰ ਡਿੱਗ ਗਿਆ, ਹੈ ਨਾ। ਇਸ ਬੰਦੇ ਨੇ ਟਿੱਪਰ ਨਹੀਂ ਉਹ ਰੋਕਿਆ, ਠੀਕ ਆ, ਤੇ ਮੇਰੇ ਭਰਾ ਦੀ ਯਾਨੀ ਕਿ ਮੌਕੇ 'ਤੇ ਹੀ ਮੌਤ ਹੋ ਗਈ, ਠੀਕ ਆ। ਇਹਦੇ ਵਿੱਚ ਸਭ ਤੋਂ ਵੱਡੀ ਨਾਕਾਮੀ ਹੈਗੀ ਜਲੰਧਰ ਦੀ DC ਦੀ, ਠੀਕ ਆ, SSP ਦੀ ਤੇ ਉੱਥੇ ਦੇ ਲੱਗਦੇ ਲੋਕਲ ਥਾਣੇ ਦੀ। ਤੇ ਉਹਦੀ ਨਾਕਾਮੀ ਇਸ ਕਰਕੇ ਆ ਵੀ ਇਹ ਜਿਹੜਾ ਟਿੱਪਰ ਆ, ਇਹਦਾ ਕੋਈ ਪੇਪਰ ਹੀ ਨਹੀਂ ਹੈਗਾ, ਠੀਕ ਆ। ਜਲੰਧਰ ਦੇ ਵਿੱਚ ਚੱਲਦਾ। ਇੱਕ ਪੱਤਰਕਾਰ ਕਹਿੰਦਾ ਪਿਆ ਸੀ ਨਾ ਨਗਰ ਨਿਗਮ ਦਾ ਟਰੱਕ ਆ, ਇਹ ਨਗਰ ਨਿਗਮ ਦਾ ਟਰੱਕ ਨਹੀਂ ਹੈਗਾ, ਰੇਤਾ ਭਰ ਕੇ ਛੱਡਦਾ ਵਾ, ਠੀਕ ਆ। ਤੇ ਲੋਕੀ ਯਾਨੀ ਕਿ ਇਹੀ ਕਹੀ ਜਾਂਦੇ ਨਗਰ ਨਿਗਮ ਦਾ, ਕੋਈ ਨਗਰ ਨਿਗਮ ਦਾ ਨਹੀਂ ਹੈਗਾ ਇਹ। ਇਹ ਰੇਤਾ ਛੱਡ ਕੇ ਆਉਂਦੇ ਪਏ ਸੀਗੇ, ਦੋ ਟਿੱਪਰ ਸੀਗੇ, ਠੀਕ ਆ। ਪੈਸੇ ਲੈ ਕੇ ਇਹ ਜਲੰਧਰ ਦੇ ਵਿੱਚ ਚੱਲਦੇ ਪਏ ਆ, ਠੀਕ ਆ। ਡਰਾਈਵਰ ਵੀ ਦੱਸਦਾ, ਕਹਿੰਦਾ ਮਹੀਨਾ ਚੱਲਦਾ ਆ, ਠੀਕ ਆ। ਤੇ ਯਾਰ ਮਹੀਨਾ ਚੱਲਦਾ ਤੇ ਯਾਰ ਇਹ ਨਹੀਂ ਪਤਾ ਸਰਕਾਰ ਨੂੰ ਵੀ ਸਵੇਰੇ ਸਵੇਰੇ ਲੋਕਾਂ ਦੇ ਕੰਮਾਂ ਕਾਰਾਂ ਦਾ ਟਾਈਮ ਹੁੰਦਾ ਆ, ਇਹ ਰੇਸਾਂ ਲਾਉਂਦੇ ਆਉਂਦੇ ਆ, ਹੈ ਨਾ। ਯਾਰ ਇਹ ਤਾਂ ਦੇਖੋ ਕੋਈ ਆਪਣੇ ਮਾਂ ਪਿਓ ਛੱਡ ਕੇ ਆਇਆ, ਹੈ ਨਾ। ਹੁਣ ਸਾਡੇ ਘਰ ਦੇ ਵਿੱਚ ਯਾਨੀ ਕਿ ਇੰਨਾ ਕੁ ਯਾਨੀ ਕਿ ਮਾਹੌਲ, ਹੈ ਨਾ, ਉੱਦਾਂ ਦਾ ਬਣਿਆ ਹੋਇਆ ਵੀ ਸਾਡੀਆਂ, ਮੇਰੀ ਮਾਂ, ਮੇਰੀ ਭੂਆ, ਮੇਰੀਆਂ ਚਾਚੀਆਂ ਤਾਈਆਂ ਸਾਂਭੀਆਂ ਨਹੀਂ ਜਾਂਦੀਆਂ ਸੀ, ਜਿੱਦਾਂ ਰੋਂਦੀਆਂ ਪਈਆਂ ਸੀਗੀਆਂ, ਹੈ ਨਾ। ਉੱਤੋਂ ਸਭ ਤੋਂ ਵੱਡੀ ਗੱਲ, ਜਿਹੜਾ ਇੱਥੇ ਦਾ ASI ਸੀਗਾ ਨਾ, ਉਹ ਆਣ ਕੇ ਦਬਕੇ ਮਾਰਨ ਲੱਗ ਪਿਆ। ਮੈਂ ਕਹਿੰਦਾ ਅਸੀਂ ਸਾਥ ਸਾਡੇ ਪਿੰਡ ਵਾਲਿਆਂ ਨੇ ਇੰਨਾ ਸਾਡਾ ਦਿੱਤਾ, ਹੈ ਨਾ, ਉਹਨਾਂ ਨੇ ਉੱਥੇ ਰਵਿਦਾਸ ਚੌਂਕ ਜਾਮ ਲਾਇਆ ਸੀਗਾ, ਜਿਹਦੇ ਕਰਕੇ ਕੁਛ ਵੀ ਨਹੀਂ ਹੋਇਆ ਉਹਦੇ ਕਰਕੇ ਤਾਂ, ਹੈ ਨਾ, ਉਹ ਟਿੱਪਰ ਥਾਣੇ ਲੈ ਗਏ ਆ। ਬਾਕੀ ਜਿਹੜੀ ਸੁਣਵਾਈ ਆ ਉਹ ਬਾਅਦ 'ਚ ਹੋਣੀ ਆ, ਹੈ ਨਾ। ਤੁਸੀਂ ਇੰਡੀਆ ਦੇ ਹਾਲਾਤ ਦੇਖ ਲਓ, ਇੱਥੇ ਸਭ ਕੁਝ ਵਿਕਿਆ ਹੋਇਆ ਆ। ਸਰਕਾਰ ਵੀਡੀਓ ਦੇ ਵਿੱਚ, ਫਿਰ ਟੀਵੀਆਂ ਦੇ ਵਿੱਚ ਜੋ ਮਰਜ਼ੀ ਕਹੀ ਜਾਵੇ, ਅਸੀਂ ਆਹ ਕਰਤਾ, ਉਹ ਕਰਤਾ, ਕੱਖ ਨਹੀਂ ਕਰਦੇ ਹੈਗੇ, ਕੋਈ ਸੁਣਵਾਈ ਨਹੀਂ ਹੈਗੀ। ਗਰੀਬ ਬੰਦੇ ਦੀ ਤਾਂ ਹੈ ਹੀ ਨਹੀਂ ਹੈ ਨਾ ਬਿਲਕੁਲ ਹੀ। ਜਿਹਦੇ ਕੋਲੇ ਪੈਸੇ ਆ, ਉਹ ਅਗਲਾ ਸਿੱਧਾ ਜਾਂਦਾ ਦਫ਼ਤਰ 'ਚ ਬਹਿੰਦਾ, ਜਾ ਕੇ ਆਪਣਾ ਮਸਲਾ ਹੱਲ ਕਰਾ ਕੇ ਵਾਪਸ ਆ ਜਾਂਦਾ ਆ, ਠੀਕ ਹੈ ਜੀ। ਉੱਦਣ ਹਲਕੀ ਹਲਕੀ ਦੇਖੋ ਬਾਰਿਸ਼ ਵੀ ਹੁੰਦੀ ਪਈ ਸੀਗੀ। ਆ ਦੇਖੋ, ਇਹ ਡੈੱਡ ਬੋਡੀ ਜਮ੍ਹਾਂ ਕੀਤੀ ਹੋਈ ਸੀਗੀ ਸਿਵਲ ਹਸਪਤਾਲ ਦੇ ਵਿੱਚ। ਆਪਾਂ ਉਹਨਾਂ ਨੂੰ ਸਪੈਸ਼ਲ ਫੋਨ ਕਰਕੇ ਕਿਹਾ ਸੀਗਾ ਵੀ ਭਾਜੀ ਹੱਲੇ ਨਾ ਕਰਿਓ ਉਹ ਪੋਸਟਮਾਰਟਮ, ਵੀ ਅਸੀਂ, ਹੈ ਨਾ, ਸਵੇਰੇ ਕਰਵਾਉਣਾ ਆ, ਪਰ ਫਿਰ ਵੀ ਉਹਨਾਂ ਨੇ ਰਾਤ ਨੂੰ ਕਰਕੇ ਰੱਖਿਆ ਹੋਇਆ ਸੀਗਾ, ਠੀਕ ਆ। ਦੇਖੋ ਕਿੱਦਾਂ ਤੜਫਦੀ ਪਈ ਹੈ ਇੱਕ ਮਾਂ, ਦੇਖੋ, ਹੈ ਨਾ, ਮੈਂ ਕਹਿੰਦਾ ਬਦ ਅਸੀਸਾਂ ਲੱਗਣੀਆਂ, ਹੈ ਨਾ।
ਸਾਰਿਆਂ ਨੂੰ ਹੀ ਲੱਗਣੀਆਂ ਵਾ ਜਿਹੜੇ ਜਿਹੜੇ ਹੈ ਨਾ ਇਹਦੇ ਵਿੱਚ ਇਨਵੋਲਵ ਆ। ਤੁਸੀਂ ਦੇਖੋ ਯਾਰ, ਜਲੰਧਰ ਦੇ ਵਿੱਚ ਲੋਕੀ ਕੰਮ 'ਤੇ ਜਾਂਦੇ ਆ, ਤੁਸੀਂ ਯਾਰ 50-50, 100-100 ਰੁਪਈਆ ਲੈ ਕੇ ਸਿਟੀ ਦੇ ਵਿੱਚ ਯਾਰ ਬਿਨਾਂ ਕਾਗਜ਼ਾਂ ਤੋਂ ਚੱਲਣ ਦੇ ਆ, ਹੈ ਨਾ। HP number truck ਸੀਗਾ, ਠੀਕ ਆ। ਮੇਨ ਮਾਲਕ ਕਹਿੰਦੇ ਮਰ ਚੁੱਕਾ ਆ, ਜਿਹੜਾ ਜਲੰਧਰ ਦਾ ਉਹ ਵੀ ਮਰ ਹੀ ਚੁੱਕਾ ਆ, ਸਹੀ ਆ ਨਾ? ਤੇ ਵੀਡੀਓ ਮੇਰਾ ਭਰਾ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚਾਇਓ, ਹੈ ਨਾ, ਵੀ ਜਿਹੜਾ ਸਰਕਾਰ ਨੂੰ ਮਾੜੀ ਮੋਟੀ ਅਕਲ ਆਵੇ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।